ਤਾਂ ਫੋਨ ਤੈਨੂੰ ਕਹਿ ਕਹਿਣ ਆ ਰਿਹਾ, ਮੈਂ ਫੋਨ ਦੇਖੀ ਗਿਆ ਤਾਂ ਇੰਨਾ ਨਾ ਤੇ ਡੈਡੀ ਮਾੜਾ ਮੋਟਾ ਉਹ ਕਰਿਆ ਕਰਦਾ ਹੈਂ। ਹੋਰ ਹੂੰ ਹੋਰ।
ਨਹੀਂ ਸਿਫਰ।
ਚੱਲ।
ਹਾਂਜੀ ਬਾਈ, ਜੁੜ ਜਾਓ ਸਾਰੇ। ਟਾਈਮ ਤਾਂ ਨਹੀਂ ਹੋਇਆ?
ਨਾ ਨਾ, ਚਲੋ ਚਲੋ, ਛੇਤੀ ਕਰੋ।
ਮੈਂ ਲਾ ਲੂੰ।
ਲੈ ਲਾ ਲਓ। ਹਾਂਜੀ ਬਾਈ, ਜੁੜ ਜਾਓ ਸਾਰੇ ਲਾਈਵ ਦੇ ਵਿੱਚ।
ਟਾਈਮ ਦੇਖੀ ਕਿੰਨਾ ਹੋਇਆ?
ਇੱਕ ਮਿੰਟ ਬਾਕੀ ਹੈ। ਹਾਂਜੀ ਬਾਈ, ਛੇ ਵੱਜ ਚੁੱਕੇ ਨੇ, ਆਪਾਂ ਸਹੀ ਛੇ ਵਜੇ ਬੱਚਾ ਲਾਵਾਂਗੇ।
ਪਾ ਲਾਂਗੇ ਦੁੱਧ।
ਇੱਕ ਮਿੰਟ ਬਾਕੀ ਹੈ, ਜੁੜ ਜਾਓ ਵੀਰੇ ਸਾਰੇ। ਆਪਣੀ ਤੀਸਰੀ ਮਿਲਕਿੰਗ ਸਟਾਰਟ ਹੈ ਹੁਣ ਝੋਟੀ ਦੀ, ਸਵੇਰੇ ਫਾਈਨਲ ਕਰ ਦਾਂਗੇ। ਲਓ ਜੀ, ਛੇ ਵੱਜ ਚੁੱਕੇ ਨੇ, ਸਹੀ ਟਾਈਮ ਦਿਖਾ ਦਿੰਦੇ ਆ ਤੁਹਾਨੂੰ। ਆਪਾਂ ਨੇ ਸਹੀ ਛੇ ਵਜੇ ਬੱਚਾ ਲਾਤਾ ਜੀ। ਇੱਧਰ ਤੀਜੀ ਮਿਲਕਿੰਗ ਸਟਾਰਟ ਹੈ ਜੀ। ਬਸ ਬਸ, ਕੋਈ ਗੱਲ ਨਹੀਂ, ਖੜ ਜੂਗੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਰਾਮ ਰਾਮ ਜੀ। ਜੁੜ ਜਾਓ ਸਾਰੇ ਬਾਈ। ਬਸ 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 ਪੁੱਤ, ਬਸ ਬਸ ਬਸ। ਇੰਨੀ ਅੱਛ ਵੀ ਨਹੀਂ ਕਰੀਦੀ ਹੁੰਦੀ। ਜੁੜ ਜਾਓ ਵੀਰੇ ਸਾਰੇ। ਬਸ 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 ਬਸ। ਇਧਰੋਂ ਇਧਰ। ਬਸ। ਬੱਚਾ ਮਾੜਾ ਜਿਹਾ ਦੂਰ ਬੰਨਤਾ ਆਪਾਂ, ਉਹਦੇ ਕਰਕੇ ਕਰਦੀ ਐਚ ਵੀ ਥੋੜੀ ਜੀ। ਸਾਹਮਣੇ ਇਹਨੂੰ ਦਿਖ ਨਹੀਂ ਰਿਹਾ। ਬੱਚਾ ਮੂਹਰੀ ਬੰਨਣਾ ਅੱਜ, ਹਨਾ?
ਮੂਰੀ ਬੰਦ ਹੋ।
ਬਸ ਬਸ ਬੇਟਾ ਬਸ। ਲੈ ਦੇਖਿਆ ਦੋ ਜੀ ਖਾਲੀ ਬਾਲਟੀ।
ਸਵੇਰੇ ਆਪਾਂ ਲਾਈਵ ਦਿਖਾ ਦਾਂਗੇ ਜੀ ਲਾਸਟ ਮਿਲਕਿੰਗ 'ਚ ਤੁਹਾਨੂੰ ਝੋਟੀ ਦਾ। ਸਵੇਰੇ ਫਾਈਨਲ ਮਿਲਕਿੰਗ ਹੈ ਜੀ, ਸਵੇਰੇ ਜੁੜਿਓ ਸਾਰੇ ਵੱਧ ਤੋਂ ਵੱਧ ਬਾਈ। ਜੁੜ ਰਹੇ ਨੇ
ਹੂੰ।
ਕਿੰਨੇ ਬੰਦੇ?
मैं इसके ਜਗਾਲਾ ਕੰਮ ਕਰਦੀ ਹੈਗਾ।
ਹਾਂਜੀ,
ਜਗਾਲੀ ਕੰਮ ਕਰਦੀ ਹੈਗਾ, ਕੋਈ ਉਪਾਅ ਬਤਾਓਗੇ?
उपाय भाई इतने डॉक्टर नहीं है, उपाय तो बता देते, पता नॉर्मल किसान आ जी। ਜੁਗਾਲੀ ਕੰਮ ਕਰਦੀ ਹੈ, ਬਰੋਟੋਨ ਵਗੈਰਾ ਦੇ ਦਿਓ ਬਾਈ, ਥੋੜ੍ਹਾ ਬਹੁਤਾ ਮਿੱਠਾ ਸੋਡਾ ਦੇ ਸਕਦੇ ਆ, ਨਮਕ ਦੇ ਦਿਓ।
नॉर्मली बता दोगे कुछ?
ਹਾਂਜੀ,
नॉर्मली बता दो कुछ गए।
ਨਾਰਮਲੀ ਵੀਰੇ ਬਰੋਟੋਨ ਦੇ ਸਕਦੇ ਹੋ, ਇਹੀ ਹੈ ਨਾਰਮਲ। ਸਾਫ ਦਿਖ ਰਿਹਾ। ਬਾਕੀ ਅੱਜ ਥੋੜ੍ਹੀ ਜਿਹੀ ਸੋਜ ਜਾਂ ਬੌ ਵਾਂਗੂ ਲੱਗ ਰਿਹਾ ਜੀ ਆਪਾਂ ਨੂੰ ਅਗਾੜੀ 'ਚ, ਥੋੜ੍ਹੀ ਜਿਹੀ ਦਿੱਕਤ ਲੱਗ ਰਹੀ ਹੈ, ਝੋਟੀ ਐਚ ਬੀ ਵੀ ਕਰ ਰਹੀ ਹੈ ਪਹਿਲਾਂ ਨਾਲੋਂ। ਬਾਕੀ ਦੇਖੋ ਬਾਈ ਦੁੱਧ ਦੱਸ ਦੂਗਾ ਆਪਣਾ ਸਾਹਮਣੇ ਸਭ ਦੇ ਕਿੰਨਾ ਕੱਢਦੀ ਹੈ। ਦੇਖਣ 'ਚ ਲੱਗ ਰਹੀ ਹੈ ਵੀ ਜਿਵੇਂ ਥੋੜ੍ਹਾ ਬਹੁਤਾ ਕੋਈ ਦਿੱਕਤ ਹੋਵੇ।
ਹਜੇ ਥੋੜ੍ਹਾ ਜਿਹਾ ਦਾਣਾ ਵੀ ਘੱਟ ਖਾਧਾ ਹੈ।
सेल के लिए फिर
ਹਾਂਜੀ,
सेल के लिए पूछ रहा है क्या फिर सेल के लिए है?
ਨਹੀਂ ਬਾਈ, ਸੇਲ ਕੇ ਲਈ ਨਹੀਂ, ਇਹ ਤਾਂ ਸ਼ੌਂਕੀਆ ਵੀਡੀਓ ਹੈ। ਅੱਜ ਥੋੜ੍ਹੀ ਜਿਹੀ ਦਿੱਕਤ ਲੱਗਦੀ ਆ, ਆਪਾਂ ਦਿਖਾ ਵੀ ਦੇਵਾਂਗੇ ਥੋੜ੍ਹਾ ਜਿਹਾ ਲਵੇ ਲਾ ਕੇ। ਅੱਜ ਉਂਗਲਾਂ ਛਾਪ ਰਹੀਆਂ ਨੇ ਥਣਾਂ 'ਤੇ, ਕੋਈ ਹੈ ਥੋੜ੍ਹਾ ਜਿਹਾ ਬੋ ਬੂ ਜਿਹਾ ਜਾਂ ਕੋਈ ਹੋਰ ਦਿੱਕਤ ਮਸਟੈਟਸ ਵਗੈਰਾ ਦੀ ਥੋੜ੍ਹੀ ਜਿਹੀ, ਕਿਤੇ ਐਂ ਨਾ ਹੋਵੇ ਵੀ ਦੁੱਧ ਡਾਊਨ ਕੱਢੂਗੀ ਤਾਂ ਕਹਿੰਦੇ ਨੇ। ਸਭ ਦੇ ਸਾਹਮਣੇ ਆ ਵੀਰੇ, ਜਿੰਨਾ ਵੀ ਕੱਢਦੀ ਹੈ ਕੋਈ ਹੇਰਾ ਫੇਰੀ ਨਹੀਂ। ਆਪਣਾ ਦੇਸੀ ਨੋਰਮਲ ਖੁਰਾਕ 'ਤੇ ਚੱਲ ਰਹੀ ਹੈ, ਜਿੰਨਾ ਕੁ ਵੀ ਕੱਢਦੀ ਹੈ ਤੁਹਾਡੇ ਸਾਹਮਣੇ ਹੋਊਗਾ ਸਾਰਾ। ਚਾਰ ਦੰਦ ਹੈ ਮੂੰਹੋਂ, ਪਹਿਲਾ ਸੂਆ। ਬਾਕੀ ਥੋੜ੍ਹਾ ਜਿਹਾ ਹੱਥ ਦਾ ਜ਼ਰੂਰ ਫਰਕ ਪੈਂਦਾ ਆਪਣੇ ਤੋਂ, ਮੁੱਠੀ ਨਾਲ ਕੱਢਦਾ ਜਿਹੜਾ ਬੰਦਾ ਉਹ ਸਹੀ ਕੱਢਦਾ, ਆਪਣਾ ਥੋੜ੍ਹਾ ਜਿਹਾ ਪੈ ਜਾਂਦਾ। ਆਪਣੇ ਤੋਂ ਥੋੜ੍ਹਾ ਜਿਹਾ ਦੋ ਇਸ ਬੈਠਣ ਵਾਲੀ ਸਾਈਡ 'ਚ ਧਾਰਾਂ ਆਪਣੇ ਤੋਂ ਘੱਟ ਜਾਂਦੀਆਂ ਨੇ, ਹੱਥ ਦਾ ਫਰਕ ਹੈ ਥੋੜ੍ਹਾ ਜਿਹਾ ਕੱਢ ਕੇ ਦੇਖਿਆ ਆਪਾਂ ਨੇ। ਕਈ ਵਾਰ ਇੱਕ ਹੱਥ ਵੱਧ ਦਾਬ ਦਿੰਦਾ। ਬਾਕੀ ਅਗਾੜੀ ਵੀ ਵੀਰੇ ਵਧੀਆ, ਜਿਵੇਂ ਪਹਿਲੇ ਸੂਏ ਝੋਟੀ ਹੈ, ਅਗਾੜੀ ਤਿੰਨ ਕਿੱਲੋ ਦੇ ਲ ਲਗਭਗ ਹੀ ਹੈ, ਪਲੱਸ ਬੇਸ਼ੱਕ ਹੋਵੇ, ਮਾਈਨਸ ਨਹੀਂ ਹੈਗੀ। ਅਗਾੜੀ ਦਾ ਤੁਹਾਨੂੰ ਦਿਖਾ ਵੀ ਦਿੰਦੇ ਹਾਂ, ਬਾਲਟੀ ਦੇਖ ਲਓ, ਦੇਖ ਸਕਦੇ ਹੋ, ਤੁਹਾਨੂੰ ਪਤਾ ਲੱਗ ਜੂਗਾ ਵੀ ਅਗਾੜੀ ਦਾ ਦੁੱਧ ਕਿੰਨਾ ਹੈ ਝੋਟੀ ਦਾ। ਇਹ ਅਗਲੇ ਅਗਲੇ ਥਣਾਂ ਦਾ ਦੁੱਧ ਹੈ। ਬਸ ਬੇਟਾ ਬਸ, ਲੈ।
ਕੱਲ੍ਹ ਆਪਾਂ ਸ਼ਾਮ ਸ਼ਾਮ ਨੂੰ ਖਾਲੀ ਕਰੀ ਤੀ ਜੀ, ਇਹ ਸਵੇਰੇ ਮਿਲਕਿੰਗ ਕਰੀ ਹੈ ਅਤੇ ਹੁਣ ਸ਼ਾਮ ਨੂੰ ਕਰੀਏ ਅਤੇ ਇੱਕ ਸਵੇਰੇ ਦਿਖਾ ਦਾਂਗੇ, ਚਾਰ ਮਿਲਕਿੰਗਾਂ ਹੋ ਜਾਣਗੀਆਂ। ਅਤੇ ਆਪਾਂ ਤਿੰਨ ਦਾ ਦੁੱਧ ਜੋੜ ਲਾਂਗੇ, ਜਿੰਨਾ ਦੜੇ ਦਾ ਨਿਕਲਿਆ ਉਨਾ ਇਹਦਾ ਝੋਟੀ ਦਾ weight ਦਾ ਵਜਨ ਹੋ ਜਾਊਗਾ। ਬਾਕੀ ਵੀਰੇ ਖੁਰਾਕ 'ਚ ਧੱਕਾ ਨਹੀਂ ਕਰਨਾ ਚਾਹੀਦਾ ਪਸ਼ੂ ਨੂੰ। ਰਾਤ ਆਪਾਂ ਨੇ ਥੋੜ੍ਹਾ ਜਿਹਾ ਇਹਨੂੰ ਕਾੜੇ ਦੇ ਵਿੱਚ ਜਿਹੜਾ ਦਿੰਦੇ ਹਾਂ ਆਪਾਂ ਇਹਨੂੰ ਸਿਸਟਮ ਗੁੜ ਦਾ ਕਾੜਾ ਅਤੇ ਜਮੈਣ ਜਮੂਣ ਦਾ, ਆਪਾਂ ਨੇ ਥੋੜ੍ਹਾ ਜਿਹਾ ਇੱਕ ਡੇਢ ਦੋ ਨਾਲਾਂ ਵੱਧ ਦੇ ਤੀਆਂ ਕੁਛ, ਉਹਦੇ ਨਾਲ ਵੀ ਪਸ਼ੂ ਦਾ ਫਰਕ ਪੈਂਦਾ। ਅੱਜ ਦਾਣਾ ਖੁਰਲੀ ਦੇ ਵਿੱਚ ਛੱਡ ਰੱਖਿਆ, ਨਹੀਂ ਪਾਉਣ ਸਾਰ ਅੱਧੇ ਘੰਟੇ ਦੇ ਵਿੱਚ ਖੁਰਲੀ ਖਾਲੀ ਹੁੰਦੀ ਹੈ, ਅੱਜ ਹੁਣ ਤੱਕ ਪਿਆ, ਕਿਉਂਕਿ ਜ਼ਿਆਦਾ ਪਾਉਣ ਨਾਲ ਪਸ਼ੂ ਦਾ ਕੋਈ ਤੇਜ਼ਾਬ ਤਜੂਬ ਬਣ ਜਾਂਦਾ, ਫਰਕ ਹੀ ਪੈਂਦਾ। ਜਦੋਂ ਆਪਾਂ ਧੱਕਾ ਕਰਦੇ ਹਾਂ ਤਾਂ ਬੈਂਕ ਜਾਂਦਾ ਪਸ਼ੂ ਅੱਗੇ ਜਾਣ ਦੀ ਬਜਾਏ। ਨੋਰਮਲ ਖੁਰਾਕ 'ਤੇ ਰੱਖੋ, ਜਿੰਨਾ ਕੁ ਵੀ ਪਸ਼ੂ ਸੌਖਾ ਖਾ ਲੈਂਦਾ ਆਪਦੇ ਖੁਸ਼ੀ ਨਾਲ, ਉਨਾ ਕੁ ਪਾਉਣਾ ਚਾਹੀਦਾ। ਜਦੋਂ ਆਪਾਂ ਅੱਗੇ ਜਾਣ ਦੇ ਬਜਾਏ ਧੱਕਾ ਕਰਦੇ ਹਾਂ ਪਸ਼ੂ ਨਾਲ ਖੁਰਾਕ 'ਚ, ਫਿਰ ਉਹ ਬੈਂਕ ਜਾਂਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ ਜਿਹੜੇ ਜੁੜੇ ਨੇ ਬਾਈ। ਬਾਕੀ ਕਮੈਂਟਾਂ 'ਚ ਦੱਸਿਓ ਕਿਵੇਂ ਲੱਗੀ ਝੋਟੀ। ਬਾਕੀ ਦੁੱਧ ਦੱਸੋ ਬਾਈ, ਅੰਦਾਜ਼ਾ ਮਾਰੋ ਘੱਟ ਕੱਢੂਗੀ ਹੁਣ ਸਵੇਰ ਨਾਲੋਂ ਕਿ ਵੱਧ ਕੱਢੂਗੀ, ਕਿੰਨਾ ਕੱਢਣਾ ਚਾਹੀਦਾ। ਸਵੇਰੇ ਮੇਰਾ ਖਿਆਲ ਹੋਇਆ ਸੀ ਸੱਤ ਕਿੱਲੋ ਦੋ ਸੌ ਅੱਸੀ ਗ੍ਰਾਮ ਜੀ। ਬਾਕੀ ਹੁਣ ਦੇਖਦੇ ਹਾਂ ਕਿੰਨਾ ਕਰਦੀ ਹੈ। ਸੱਤ ਕਿੱਲੋ ਦਾ ਪਲੱਸ ਪਲੱਸ ਰਹਿਣਾ ਚਾਹੀਦਾ। ਬਾਕੀ ਦੇਖੋ ਜੀ ਕੰਡਾ ਦੱਸ ਦੂਗਾ, ਪਰ ਇੰਨਾ ਆਪਾਂ ਕਹਿ ਦਿੰਦੇ ਆਪਾਂ ਦੁੱਧ ਦੇ ਮਾਰੇ ਤਾਂ ਕਹਿੰਦੇ ਨਹੀਂ, ਘੱਟ ਹੋਵੇ ਚਾਹੇ ਵੱਧ ਵੀ। ਅੱਜ ਹੈ ਝੋਟੀ 'ਚ ਫਰਕ ਥੋੜ੍ਹਾ ਜਿਹਾ, ਖਾਣਾ ਪੀਣਾ ਘੱਟ ਖਾਧਾ ਅੱਜ, ਦਾਣੇ ਦਾ ਖੁਰਲੀ ਦੇ ਵਿੱਚ ਛੱਡ ਗਈ, ਨਹੀਂ ਛੱਡਦੀ ਨਹੀਂ ਹੁੰਦੀ ਇਹ, ਜਿੰਨਾ ਕੁ ਪਾਉਂਦੇ ਆਪਾਂ ਨੋਰਮਲ ਖਾ ਜਾਂਦੀ ਹੈ। ਦੇਖੀ ਪੁੱਤ ਹਨੇਰਾ ਪੈਂਦਾ, ਨਾਲੇ ਮੂਹਰੇ ਨਾ ਖੜਾ ਲਾਈਟ ਦੇ, ਉੱਥੇ ਖੜ੍ਹ ਕੇ ਬਹਿ ਕੇ ਬਣਾ ਲੈਂਦਾ।
ਕੋਈ ਨਹੀਂ।
ਕਿ ਫੋਨ ਦੇਖ ਦੇਗਾ ਤੂੰ।
ਬਸ। ਬਾਕੀ ਝੋਟੀ ਬਾਈ ਤੁਸੀਂ ਦੇਖ ਲਈ ਹੋਣੀ, ਠੰਡੀ ਤਾਂ ਬਹੁਤ ਹੈ, ਕੋਈ ਓਪਰਾ ਜਿਹਾ ਕਰਦੀ ਨਹੀਂ ਜਿਵੇਂ ਕੈਮਰੇ ਤੇ ਉਹ ਕਰ ਰਹੇ ਆਪਾਂ ਬੋਲੀ ਜਾਂਦੇ ਥੱਲੇ ਬੈਠੇ, ਨਹੀਂ ਪਸ਼ੂ ਓਪਰਾ ਕਰ ਜਾਂਦਾ ਕਈ ਵਾਰੀ ਬੋਲਣ ਨਾਲ। ਬਾਕੀ ਆਪਾਂ ਪੰਤਾਲੀ ਦਿਨਾਂ, ਜਦੋਂ ਪੰਤਾਲੀ ਕੁ ਦਿਨ ਹੋ ਗਏ ਸੂਈ ਨੂੰ, ਆਪਾਂ ਦੁਬਾਰੇ ਮਿਲਕਿੰਗ ਸਟਾਰਟ ਕਰਾਂਗੇ ਜੀ, ਉਦੋਂ ਵੀ ਜੁੜਿਓ ਸਾਰੇ, ਦੇਖਦੇ ਹਾਂ। ਨਹੀਂ ਤਾਂ ਆਪਾਂ ਆਪਣੇ ਚੈਨਲ 'ਤੇ ਕਰਾ ਦਾਂਗੇ, ਨਹੀਂ ਫਿਰ ਆਪਾਂ ਕਿਸੇ ਹੋਰ 'ਤੇ ਦੇਖਦੇ ਹਾਂ। ਜੁੜੇ ਰਹੋ ਬਾਰੇ। ਬਸ ਆਪਾਂ ਖਾਲੀ ਦਿਖਾਵਾਂਗੇ ਹੁਣ ਤੁਹਾਨੂੰ ਥਣ, ਕੰਡਾ ਕਰਕੇ ਦਿਖਾ ਦਾਂਗੇ। ਪੰਜ ਕੁ ਮਿੰਟਾਂ ਦਾ ਕੰਮ ਰਹਿ ਗਿਆ ਬਸ ਆਪਣਾ ਸਾਰਾ। ਸਵੇਰੇ ਫਾਈਨਲ ਮਿਲਕਿੰਗ ਚਲਾਵਾਂਗੇ ਜੀ, ਸਵੇਰੇ ਛੇ ਵਜੇ ਜ਼ਰੂਰ ਜੁੜਿਓ ਸਾਰੇ। ਆਪਣਾ ਇੱਕ ਟਾਈਮ ਦਾ ਕੰਮ ਰਹਿ ਗਿਆ, ਹੁਣ ਤੀਸਰੀ ਮਿਲਕਿੰਗ ਹੈ, ਬਸ ਤੁਹਾਨੂੰ ਖਾਲੀ ਥਣ ਦਿਖਾ ਦਾਂਗੇ ਝੋਟੀ ਦੇ। ਬਾਕੀ ਇੱਕ ਆਪਾਂ ਥੋੜ੍ਹਾ ਜਿਹਾ ਇੱਕ ਕੰਮ ਹੋਰ ਕਰਨਾ, ਅੱਡਰ ਦੇ ਥੋੜ੍ਹਾ ਜਿਹਾ ਤੇਲ ਦੀ ਮਾਲਿਸ਼ ਕਰ ਦਿੰਦੇ ਹਾਂ ਧਾਰ ਕੱਢ ਕੇ, ਉਹ ਕਰਾਂਗੇ, ਦੋ ਕੁ ਮਿੰਟ ਲਵਾਂਗੇ ਤੁਹਾਡੇ, ਫਿਰ ਬਾਅਦ 'ਚੋਂ ਪਸ਼ੂ ਲਵਾਉਂਦਾ ਨਹੀਂ ਹੈਗਾ। ਦੇਖੋ ਜੀ ਹੁਣ ਕੰਡੇ 'ਤੇ ਤੁਹਾਡੇ ਸਾਹਮਣੇ ਹੋਊਗਾ, ਉਮੀਦ ਤਾਂ ਚੰਗੀ ਹੈ, ਪਰਮਾਤਮਾ ਕਰੇ ਤੁਹਾਡੇ ਸਾਹਮਣੇ ਹੈ। ਅੰਦਾਜ਼ਾ ਮਾਰੋ ਵੀ ਕਿੰਨਾ ਹੋਊਗਾ, ਦੱਸੋ ਕਮੈਂਟਾਂ 'ਚ। ਦੇਖ ਸਕਦੇ ਹੋ ਜੀ ਤੁਸੀਂ, ਖਾਲੀ ਥਣ ਤੁਹਾਨੂੰ ਦਿਖਾ ਦਿੰਦੇ ਆਪਾਂ ਫਲੈਸ਼ ਲਾ ਕੇ। ਬਿਲਕੁਲ ਹੁਣ ਖਾਲੀ ਹੈ ਝੋਟੀ। ਛੇ ਵੱਜ ਕੇ ਚੌਦਾਂ ਮਿਲ ਮਿੰਟ 'ਤੇ ਮਿਲਕਿੰਗ ਹੋ ਚੁੱਕੀ ਹੈ ਜੀ ਇਹਦੀ। ਬਸ ਆਪਾਂ ਨੇ ਛੇ ਵਜੇ ਚਲਾਈ ਤੀ, ਚੌਦਾਂ ਕੁ ਮਿੰਟਾਂ ਲੱਗ ਗਈਆਂ। ਦੇਖੋ ਜੀ ਥਣ ਬਿਲਕੁਲ ਖਾਲੀ ਨੇ, ਚਾਰੇ ਥਣਾਂ ਦਾ ਦਿਖਾ ਨਹੀਂ। ਬਾਕੀ ਓਕੇ ਲਿਖ ਦਿਓ ਬਾਈ, ਇਹਨਾਂ ਨੂੰ ਚਮਕ ਗਿਆ ਵੀ ਖਾਲੀ ਥਣ ਹੋ ਚੁੱਕੇ ਨੇ। ਹੁਣ ਆਪਾਂ ਕਰਦੇ ਹਾਂ ਕੰਡਾ, ਥੋੜ੍ਹਾ ਜਿਹਾ ਤੇਲ ਤੇ ਕੈਮਰਾ ਇਹ 'ਤੇ ਰੱਖਿਓ, ਬਾਲਟੀ ਦੇ ਉੱਤੇ ਕੈਮਰਾ ਰੱਖਿਓ ਜੀ। ਆਪਾਂ ਥੋੜ੍ਹਾ ਜਿਹਾ ਤੇਲ ਲਾ ਦਈਏ ਮੱਝ ਦੇ। ਬਾਕੀ ਬਾਈ ਤੁਸੀਂ ਵੀ ਅੱਡਰ ਦੇ ਤੇਲ ਦੀ ਮਾਲਿਸ਼ ਕਰਿਆ ਕਰੋ, ਇਹਦੇ ਨਾਲ ਫਰਕ ਰਹਿੰਦਾ ਨਾੜਾਂ ਨੂੜਾਂ ਨੂੰ।
ਥੋੜ੍ਹਾ ਜਿਹਾ ਪਿੱਛੋਂ ਧਾਰ ਕੱਢ ਕੇ ਜਿਹੜੀ ਆਪਣੀ ਦਾਬ ਦੂਬ ਆਉਂਦੀ ਹੈ ਗੂਠਿਆਂ ਨਾਲ, ਇਹਦਾ ਫਰਕ ਪੈ ਜਾਂਦਾ ਸਰ੍ਹੋਂ ਦੇ ਤੇਲ ਦੀ। ਹੁਣ ਦਿਖਿਆ ਨਹੀਂ ਜੀ ਆਪਾਂ ਤੁਹਾਨੂੰ ਕੰਡਾ ਕਰਕੇ, ਦੇਖੋ ਕੈਮਰੇ ਸਾਹਮਣੇ ਰੱਖੋ। ਹੁਣ ਦਿਖਿਆ ਨਹੀਂ ਤੁਹਾਨੂੰ, ਬਸ ਬਾਲਟੀ ਤੇ ਰੱਖਿਓ ਕੈਮਰਾ। ਬਾਕੀ ਬਾਈ ਇਹਨੂੰ ਤਸੱਲੀ ਦਿਖਿਆ ਨਹੀਂ ਤੁਹਾਨੂੰ ਜ਼ੀਰੋ ਕੰਡੇ ਦੀ। ਤੇ ਬਾਕੀ ਆਪਾਂ ਬਾਲਟੀ ਰੱਖ ਕੇ ਇੱਕ ਕਿਲੋ ਬਾਹਠ ਗ੍ਰਾਮ ਦਾ ਬਾਲਟੀ ਦਾ weight ਹੈ, ਵੱਡੀ ਬਾਲਟੀ ਹੈ ਇਹ ਆਪਣੀ, ਆਪਾਂ ਜ਼ੀਰੋ ਕਰ ਦਿੰਦੇ ਹਾਂ। ਦੇਖ ਲਓ ਜੀ, ਜ਼ੀਰੋ ਦਿਖ ਗਈ ਸਾਰਿਆਂ ਨੂੰ ਬਾਈ?
ਹਾਂ।
ਤੇ ਇੱਕ ਆਪਾਂ ਕੰਡਾ ਚੈੱਕ, ਆਹ ਬੱਟੇ ਚੈੱਕ ਕਰਾ ਦਈਏ ਪਹਿਲਾਂ ਕੰਡੇ ਦੇ, ਆਪਾਂ ਪਹਿਲਾਂ ਹੀ ਕਰਾ ਦਈਏ ਤੇ ਬਾਲਟੀ ਦੇ ਵਿੱਚ ਹੀ ਰੱਖ ਕੇ ਕਰਾ ਦਿੰਦੇ ਹਾਂ। ਨੌ ਸੌ ਗ੍ਰਾਮ ਵਾਲਾ ਬੱਟਾ ਰੱਖਤਾ ਆਪਾਂ ਨੇ, ਦੇਖੋ ਜੀ ਨੌ ਸੌ ਗ੍ਰਾਮ ਹੋ ਗਿਆ। ਤੇ ਆਹ ਹੈਗਾ ਅਠਾਰਾਂ ਸੌ ਗ੍ਰਾਮ ਵਾਲਾ ਬੱਟਾ, ਤੇ ਤਿੰਨੇ ਬੱਟਿਆਂ ਦਾ weight ਤੁਸੀਂ ਦੇਖ ਸਕਦੇ ਹੋ ਸਤਾਈ ਸੌ ਗ੍ਰਾਮ ਹੋ ਗਿਆ। ਤੇ ਹੁਣ ਆਪਾਂ ਦੁੱਧ ਦਾ weight ਕਰਦੇ ਹਾਂ ਤੇ ਜ਼ੀਰੋ ਕਰਤੀ ਹੈ ਜੀ ਆਪਾਂ, ਜ਼ੀਰੋ ਦਿਸ ਰਹੀ ਹੈ ਬਾਈ ਸਾਰਿਆਂ ਨੂੰ। ਤੇ ਆਪਾਂ ਦੁੱਧ ਪਾ ਦਈਏ ਹੁਣ ਇਹ 'ਚ। ਜੋਗਿੰਦਰ ਕੈਮਰਾ ਉੱਤੇ ਤੇ ਸਾਹਮਣੇ ਰੱਖੀਓ। ਲਓ ਜੀ, ਕੋਈ ਝੱਗ ਝੁੱਗ ਨਹੀਂ ਬਚੀ ਬਾਲਟੀ 'ਚ ਜੀ, ਦੇਖ ਸਕਦੇ ਹੋ ਤੁਸੀਂ, ਤੁਹਾਡੇ ਸਾਹਮਣੇ ਹੈ। ਆ ਬਾਲਟੀ ਆਪਾਂ ਨੇ ਸਾਫ਼ ਕਰਕੇ ਪਾਤੀ ਜੀ, ਕੋਈ ਹੱਥ ਨਾਲ ਸਾਫ਼ ਕਰਨ ਦੀ ਲੋੜ ਨਹੀਂ ਪਈ। ਦੇਖੋ ਜੀ, ਸੱਤ ਕਿੱਲੋ ਨੌ ਸੌ ਬੱਤੀ ਗ੍ਰਾਮ ਦੁੱਧ ਹੋਇਆ ਜੀ। ਹੁਣ ਬਾਲਟੀ ਦਾ ਆਪਾਂ ਨੇ ਪਹਿਲਾਂ ਜ਼ੀਰੋ ਕਰਤਾ, ਸੱਤ ਕਿੱਲੋ ਨੌ ਸੌ ਚੌਂਤੀ ਹੋ ਗਿਆ। ਦੇਖੋ ਜੀ, ਦਿਖਾ ਦਿਓ ਕੈਮਰੇ 'ਚ ਸਾਫ਼ ਆ ਰਿਹਾ। ਸੱਤ ਕਿੱਲੋ ਨੌ ਸੌ ਚੌਂਤੀ ਗ੍ਰਾਮ ਦੁੱਧ ਹੈ ਜੀ, ਨੋਟ ਕਰ ਲਿਓ ਸਾਰੇ ਜਾਣੇ। ਬਾਕੀ ਸਵੇਰੇ ਦਿਖਾਵਾਂਗੇ ਤੁਹਾਨੂੰ ਫਾਈਨਲ ਮਿਲਕਿੰਗ ਤੀਸਰੀ। ਤੇ ਦੇਖ ਸਕਦੇ ਹੋ ਜੀ ਟਾਈਮ ਆਪਾਂ ਛੇ ਵੱਜ ਕੇ ਸਤਾਰਾਂ ਮਿੰਟ ਤੇ, ਛੇ ਵਜੇ ਸਟਾਰਟ ਕਰੀ ਦੀ, ਛੇ ਵੱਜ ਕੇ ਸਤਾਰਾਂ ਮਿੰਟ ਤੇ ਸਾਰਾ ਆਪਣਾ ਫਾਈਨਲ ਹੋ ਗਿਆ ਦੁੱਧ ਦਾ। ਤੇ ਅੱਜ ਡੇਟ ਵੀ ਨੋਟ ਕਰ ਲਓ, ਉੱਨੀ ਹੋ ਗਈ। ਸ਼ਾਮ ਦੀ ਮਿਲਕਿੰਗ ਹੈ ਜੀ, ਆਪਾਂ ਸਵੇਰੇ ਛੇ ਵਜੇ ਫੇਰ ਚਲਾਵਾਂਗੇ। ਜੁੜਿਓ ਵੱਧ ਤੋਂ ਵੱਧ ਸਾਰੇ, ਵੀਡੀਓ ਨੂੰ ਸ਼ੇਅਰ ਕਰ ਦਿਓ। ਬਾਕੀ ਕੰਡਾ ਦੇਖ ਲਓ ਕਲੀਅਰ, ਪਤਾ ਲੱਗ ਰਿਹਾ ਸੱਤ ਕਿੱਲੋ ਨੌ ਸੌ ਛੱਤੀ ਗ੍ਰਾਮ ਦੁੱਧ ਹੈ ਜੀ। ਬਾਕੀ ਥੋੜ੍ਹਾ ਜਿਹਾ ਲਾਈਟ ਜੀ ਪੈਂਦੀ ਹੈ। ਓਕੇ ਜੀ, ਧੰਨਵਾਦ।